ਹੁਣ ਗੱਲ ਕਰਾਂਗੇ ਕਿਸਾਨਾਂ ਦੀ। ਅੱਜ ਚੰਡੀਗੜ੍ਹ 'ਚ ਕਿਸਾਨਾਂ ਦੇ ਵੱਲੋਂ ਵੱਡਾ ਪ੍ਰਦਰਸ਼ਨ ਕੀਤਾ ਜਾਣਾ ਹੈ। ਦਿੱਲੀ ਮੋਰਚੇ ਦੇ 5 ਸਾਲ ਪੂਰੇ ਹੋਣ ਤੇ ਇਹ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਸੈਕਟਰ 43 'ਚ ਦੁਸ਼ਹਿਰਾ ਗਰਾਊਂਡ 'ਚ ਇਹ ਸ਼ਕਤੀ ਪ੍ਰਦਰਸ਼ਨ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤਾ ਜਾਏਗਾ। ਦੱਸ ਕਿ ਸੂਬੇ ਭਰ ਤੋਂ ਸੰਯੁਕਤ ਕਿਸਾਨ ਮੋਰਚੇ ਦੇ ਕਿਸਾਨ ਇਸ ਪ੍ਰਦਰਸ਼ਨ 'ਚ ਸ਼ਾਮਲ ਹੋਣਗੇ। ਪੀਐਮ ਤੇ ਸੀਐਮ ਦੇ ਨਾਂ ਤੇ ਮੰਗ ਪੱਤਰ ਇਹਨਾਂ ਦੇ ਵੱਲੋਂ ਸੌਂਪਿਆ ਜਾਏਗਾ। ਕੇਂਦਰ ਤੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਕਿਸਾਨੀ ਅੰਦੋਲਨ ਦੀਆਂ ਪੈਂਡਿੰਗ ਮੰਗਾਂ ਨੂੰ ਲੈ ਕੇ ਇਹ ਰੋਸ ਜਤਾਇਆ ਜਾਏਗਾ ਤੇ ਕਾਫੀ ਲੰਬੀ ਉਹਨਾਂ ਦੀ ਪੈਂਡਿੰਗ ਮੰਗਾਂ ਨੇ, ਜਿਸ ਨੂੰ ਲੈ ਕੇ ਇਹ ਰੋਸ ਜਤਾਇਆ ਜਾਏਗਾ, ਕਿਉਂਕਿ 2021 ਦਾ ਮੈਂ ਜ਼ਿਕਰ ਕਰਾਂ ਤੇ ਉਸ ਦੌਰਾਨ ਹੀ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਚਾਲੇ ਪਾਏ ਗਏ ਸੀ ਦਿੱਲੀ ਦੇ ਵੱਲ, ਕਿਉਂਕਿ ਤਿੰਨ ਕਾਲੇ ਖੇਤੀ ਕਾਨੂੰਨਾਂ ਨੂੰ ਲੈ ਕੇ ਵੱਡੇ ਪੱਧਰ ਤੇ ਰੋਸ ਸੀ ਤੇ ਜੋ ਕਿਸਾਨ ਸੀ ਉਹ ਸਿੰਘੂ ਬਾਰਡਰ ਤੇ ਟਿਕਰੀ ਬਾਰਡਰ ਤੇ ਬੈਠੇ ਹੋਏ ਸੀ ਆਪਣੀਆਂ ਜੋ ਮੰਗਾਂ ਨੇ ਉਸ ਨੂੰ ਮਨਵਾਉਣ ਦੇ ਲਈ, ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣ ਦੇ ਲਈ। ਹਾਲਾਂਕਿ ਤਿੰਨ ਖੇਤੀ ਕਾਨੂੰਨ ਤੇ ਰੱਦ ਹੋ ਗਏ ਸੀ, ਬਾਕੀ ਕੁਝ ਪ੍ਰੋਮਿਸ ਵੀ ਕੀਤੇ ਗਏ ਸੀ ਕਿਸਾਨਾਂ ਦੇ ਨਾਲ ਤੇ ਉਹ ਪ੍ਰੋਮਿਸ ਹੁਣ ਤੱਕ ਪੂਰੇ ਨਹੀਂ ਹੋਏ ਨੇ, ਜਿਸ ਨੂੰ ਲੈ ਕੇ ਰੋਸ ਪ੍ਰਗਟਾਇਆ ਜਾਏਗਾ ਤੇ ਪੀਐਮ ਤੇ ਸੀਐਮ ਦੇ ਨਾਮ ਤੇ ਮੰਗ ਪੱਤਰ ਸੌਂਪਿਆ ਜਾਏਗਾ। ਤੇ ਸਟੇਜ ਸੱਜ ਚੁੱਕੀ ਹੈ, ਸੈਕਟਰ 43 ਦਾ ਇਹ ਦੁਸ਼ਹਿਰਾ ਗਰਾਊਂਡ ਹੈ ਤੇ ਇੱਥੇ 10,000 ਤਕਰੀਬਨ ਜੋ ਕਿਸਾਨ ਨੇ ਪਹੁੰਚਣਗੇ ਤੇ ਇੱਥੇ ਇਹਨਾਂ ਦੇ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਜਾਏਗਾ, ਕਿਉਂਕਿ ਲਗਾਤਾਰ ਲੰਬੀ ਪੈਂਡਿੰਗ ਮੰਗਾਂ ਨੇ, ਜਿਸ ਨੂੰ ਲੈ ਕੇ ਇਹ ਪੂਰਾ ਸ਼ਕਤੀ ਪ੍ਰਦਰਸ਼ਨ ਕਿਸਾਨਾਂ ਦੇ ਵੱਲੋਂ ਕੀਤਾ ਜਾਏਗਾ। ਤੇ ਕਿਸ ਤਰੀਕੇ ਨਾਲ ਪੁਲਿਸ ਦੇ ਵੀ ਪੁਖਤਾ ਪ੍ਰਬੰਧ ਨੇ, ਦੇਖਿਆ ਜਾ ਸਕਦਾ ਕਿ ਥਾਂ ਥਾਂ ਤੇ ਪੁਲਿਸ ਦੀ ਡਿਪਲੋਇਮੈਂਟ ਕੀਤੀ ਗਈ ਹੈ। ਮੇਰੇ ਨਾਲ ਮੇਰੇ ਸਹਿਯੋਗੀ ਸੈਕਟਰ 43 ਦੁਸ਼ਹਿਰਾ ਗਰਾਊਂਡ ਤੋਂ ਮਨੋਜ ਰਾਠੀ live ਜੁੜੇ ਹੋਏ ਨੇ। ਮਨੋਜ, ਅੱਜ ਚੰਡੀਗੜ੍ਹ ਪੁਲਿਸ ਲਈ ਡਬਲ ਚੈਲੰਜ, ਤੁਹਾਡੇ ਪਿੱਛੇ ਅਸੀਂ ਦੇਖ ਰਹੇ ਹਾਂ ਸਟੇਜ ਸੱਜ ਚੁੱਕੀ ਹੈ, ਸੈਕਟਰ 43 ਦੁਸ਼ਹਿਰਾ ਗਰਾਊਂਡ, ਪੁਲਿਸ ਦੀ ਡਿਪਲੋਇਮੈਂਟ, ਕਿੰਨੇ ਪੱਧਰ ਤੇ ਇੱਥੇ ਕਿਸਾਨ ਇਕੱਠੇ ਹੋਣਗੇ ਤੇ ਕੀ ਕੁਝ ਤਿਆਰੀ ਪੁਲਿਸ ਦੀ?
ਦੇਖੋ, ਬਿਲਕੁਲ ਸਰਬਜੋਤ, ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਅੱਜ ਚੰਡੀਗੜ੍ਹ ਦੇ ਵਿੱਚ ਦੋ ਵੱਡੇ ਪ੍ਰਦਰਸ਼ਨ ਹੈ। ਇੱਕ ਪੰਜਾਬ ਯੂਨੀਵਰਸਿਟੀ ਦਾ, ਸਵੇਰ ਤੋਂ ਹੀ ਉੱਥੇ ਪੁਲਿਸ ਫੋਰਸ ਲਾ ਦਿੱਤੀ ਗਈ ਹੈ, ਤੇ ਦੂਜਾ ਸੈਕਟਰ 43 ਦੁਸ਼ਹਿਰਾ ਗਰਾਊਂਡ, ਜਿੱਥੇ ਅਸੀਂ ਮੌਜੂਦ ਹਾਂ। ਇੱਕ ਵਾਰੀ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਅੱਜ ਕਿਸ ਤਰ੍ਹਾਂ ਦਾ ਪੁਲਿਸ ਦਾ ਅਰੇਂਜਮੈਂਟ ਹੈ ਤੇ ਕਿਸਾਨਾਂ ਦਾ ਕਿਸ ਤਰ੍ਹਾਂ ਦਾ ਅਰੇਂਜਮੈਂਟ ਹੈ। ਇਹ ਸਾਹਮਣੇ ਸਟੇਜ ਤਾਂ ਲਾਈ ਦਿੱਤਾ ਗਿਆ, ਸਟੇਜ ਸਾਥ ਦਿੱਤਾ ਕਿ 11 ਵਜੇ ਦਾ ਸਮਾਂ ਦਿੱਤਾ ਗਿਆ, ਜਿਹਦੇ ਵਿੱਚ ਜਿਹੜੇ ਵੀ ਸੰਯੁਕਤ ਕਿਸਾਨ ਮੋਰਚਾ ਦੇ ਰਾਜੇਵਾਲ, ਲੱਖੋਵਾਲ, ਉਹਦੇ ਨਾਲ ਨਾਲ ਉਗਰਾਹਾਂ, ਕਾਫੀ ਜਥੇਬੰਦੀਆਂ ਇੱਥੇ ਇਕੱਠ ਹੋਣ ਵਾਲੀ ਹੈ ਔਰ 10,000 ਕਰੀਬ ਜਿਹੜਾ ਹੈਗਾ ਉਹਨਾਂ ਨੇ ਪ੍ਰਸ਼ਾਸਨ ਨੂੰ ਗਿਣਤੀ ਬਾਰੇ ਜਾਣਕਾਰੀ ਦਿੱਤੀ ਗਈ ਹੈ। ਪਹਿਲਾ ਪੁਆਇੰਟ। ਦੂਜਾ ਪੁਆਇੰਟ, ਪੁਲਿਸ ਦੇ ਅਰੇਂਜਮੈਂਟ ਕੀ ਹੈ? ਪੁਲਿਸ ਦੇ ਅਰੇਂਜਮੈਂਟ ਨੂੰ ਲੈ ਕੇ ਜਿਹੜੀ ਅਧਿਕਾਰੀਆਂ ਨਾਲ ਗੱਲਬਾਤ ਹੋ ਰਹੀ ਹੈ ਜੀ, ਇਹਦੀ ਹਜੇ ਐਸਐਸਪੀ ਵੀ ਇੱਥੇ ਪਹੁੰਚੇ ਸੀ, ਪੂਰਾ ਜਾਇਜ਼ਾ ਲਿੱਤਾ ਹੈ, ਤਾਂ ਐਸਐਸਪੀ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਇੱਕ ਪੂਰਾ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਕੀਤਾ ਜਾ ਰਿਹਾ ਔਰ ਬਾਰਡਰਸ ਤੇ ਵੀ ਪੁਲਿਸ ਫੋਰਸ ਲਾਈ ਗਈ ਹੈ, ਕਿਸੇ ਵੀ ਤਰ੍ਹਾਂ ਦਾ ਲਾਅ ਐਂਡ ਆਰਡਰ ਖਰਾਬ ਨਾ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਹੁੜਦੰਗ ਨਾ ਹੋਵੇ, ਉਹਦੇ ਵੀ ਪੁਖਤਾ ਨਜ਼ਰ ਇਹਨਾਂ ਨਾਲ ਮੀਟਿੰਗ ਕੀਤੀ ਗਈ ਹੈ, ਕਿਉਂਕਿ ਇੱਥੋਂ ਅੱਗੇ ਨਹੀਂ ਇਹਨਾਂ ਨੇ ਜਾਣਾ, ਇੱਥੇ ਹੀ ਬਹਿ ਕੇ ਇੱਕ ਦਿਨ ਦਾ ਜਿਹੜਾ ਅੱਜ ਦਾ ਪ੍ਰੋਟੈਸਟ ਹੈ ਉਹ ਕਰਨਾ ਹੈ। ਹੁਣ ਤੁਸੀਂ ਤਸਵੀਰਾਂ ਦੇਖ ਲਓ, ਇਹ ਪੂਰਾ ਜਿਹੜਾ ਦੁਸ਼ਹਿਰਾ ਗਰਾਊਂਡ ਹੈ ਇਸ ਨੂੰ ਪੂਰੀ ਤਰ੍ਹਾਂ ਕਵਰ ਕਰ ਦਿੱਤਾ ਗਿਆ ਹੈ ਪੁਲਿਸ ਵੱਲੋਂ ਔਰ ਪੁਲਿਸ ਫੋਰਸ ਇੱਥੇ ਲਾ ਦਿੱਤੀ ਗਈ ਹੈ। ਚੰਡੀਗੜ੍ਹ ਦੇ ਵਿੱਚ ਅੱਜ ਕਰੀਬ 3000 ਤੋਂ ਵੀ ਜ਼ਿਆਦਾ ਡਿਪਲੋਇਮੈਂਟ ਜਿਹੜੀ ਹੈ ਉਹ ਕੀਤੀ ਗਈ ਹੈ। ਮਕਸਦ ਇਹੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ ਜਿਹੜਾ ਹੈ ਉਹ ਖਰਾਬ ਨਾ ਹੋਵੇ ਔਰ ਕਿਸਾਨਾਂ ਨਾਲ ਜਿਹੜੀ ਮੀਟਿੰਗ ਹੋਈ ਹੈ ਉਹ ਮਕਸਦ ਇਹੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਜਿਹੜਾ ਹੈਗਾ ਉਹ ਕੀਤਾ ਨਾ ਜਾਵੇ।
ਕਿਸਾਨ ਵੀ ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਾਂਗੇ। ਭਾਜੀ, ਅੱਜ 11 ਵਜੇ ਦਾ ਸਮਾਂ ਦਿੱਤਾ ਗਿਆ, ਕਿਸ ਤਰ੍ਹਾਂ ਦੀ ਅੱਜ ਪੂਰੀ ਰਣਨੀਤੀ ਤੁਹਾਡੀ ਹੈਗੀ ਹੈ ਔਰ 11 ਵਜੇ ਸਾਰੇ ਜਿਹੜਾ ਹੈਗਾ ਇੱਥੇ ਆਣਾ ਸ਼ੁਰੂ ਹੋ ਜਾਊ?
ਦੇਖੋ, ਮੈਂ ਜਗਤਾਰ ਸਿੰਘ ਕਾਲਾ ਝਾੜ, ਸੂਬਾ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿੱਥੇ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਰਾਜਧਾਨੀਆਂ ਦੇ ਵਿੱਚ ਵੱਡੇ ਪ੍ਰੋਗਰਾਮ ਕਰ ਰਹੇ ਹਾਂ, ਕਿਉਂਕਿ ਪੰਜਵੀਂ ਵਰ੍ਹੇਗੰਢ ਹੈਗੀ ਆ ਇਹ ਦਿੱਲੀ ਮੋਰਚੇ, ਜਦੋਂ ਅਸੀਂ ਦਿੱਲੀ ਮੋਰਚੇ ਗਿਆ, ਦਿੱਲੀ ਮੋਰਚੇ ਦੀਆਂ ਸਾਰੀਆਂ ਰਹਿੰਦੀਆਂ ਮੰਗਾਂ ਤੇ ਬਿਜਲੀ ਐਕਟ 2025 ਜਿਹੜਾ ਸਰਕਾਰ ਨੇ ਲਿਆਂਦਾ ਉਹ ਰੱਦ ਕਰੇ ਸਰਕਾਰ। ਪੰਜਾਬ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਹੜ੍ਹ ਆਏ ਨੇ, ਸਰਕਾਰ ਨੇ ਉਹਦੇ 'ਚ ਪੂਰੀ ਤਰ੍ਹਾਂ ਦੇ ਨਾਲ ਕੋਈ ਪ੍ਰਬੰਧ ਨਹੀਂ ਕੀਤੇ, ਲੋਕਾਂ ਨੇ ਆਪ ਕੀਤੇ ਹੈਗੇ ਨੇ। ਇਹਨਾਂ ਮੰਗਾਂ ਨੂੰ ਲੈ ਕੇ ਜਾਣੀ ਅਸੀਂ 43 ਦੇ ਹੁਣ ਆਪਾਂ ਦੁਸਹਿਰਾ ਗਰਾਊਂਡ ਦੇ ਵਿੱਚ ਖੜੇ ਆ, ਆਹ ਸਟੇਜ ਵਗੈਰਾ ਸਾਰੀ ਲੱਗ ਚੁੱਕੀ ਆ।
ਇਹ ਸਟੇਜ ਤੁਸੀਂ ਲਾ ਦਿੱਤਾ, ਠੀਕ ਹੈ।
ਹਾਂ ਬਿਲਕੁਲ, ਸਟੇਜ ਵਗੈਰਾ ਸਾਰੀ ਲੱਗ ਚੁੱਕੀ ਆ।
ਅੱਛਾ, ਇੱਕ ਗੱਲ ਹੋਰ ਹੈ ਭਾਜੀ, ਜਿਹੜਾ ਇਹ ਰੋਡ ਹੈ ਇਹਨੂੰ ਟ੍ਰੈਫਿਕ ਐਡਵਾਈਜ਼ਰੀ ਕੱਲ ਪੁਲਿਸ ਨੇ ਦਿੱਤੀ ਸੀ, ਹਾਲਾਂਕਿ ਤੁਹਾਡੇ ਹੀ ਜਥੇਬੰਦੀ ਇਹ ਕਹਿੰਦੀ ਨਜ਼ਰ ਆ ਰਹੀ ਸੀ ਕਿ ਰੋਡ ਜਿਹੜਾ ਹੈਗਾ ਉਹ ਕਲੋਜ਼ ਨਾ ਕੀਤਾ ਜਾਵੇ।
ਦੇਖੋ, ਅਸੀਂ ਨਹੀਂ ਚਾਹੁੰਦੇ, ਅਸੀਂ ਤਾਂ ਕਿਹਾ ਸੀਗਾ ਵੀ 34 ਦੇ ਵਿੱਚ ਬਹੁਤ ਵੱਡਾ ਗਰਾਊਂਡ ਆ, ਉੱਥੇ ਕਰੋ। ਚਲੋ ਕੱਲ ਸਹਿਮਤੀ ਬਣੀ ਹੈਗੀ ਸਾਡੀ, ਇੱਥੇ ਆਲੇ ਦੁਆਲੇ ਪਾਰਕਿੰਗ ਦਾ ਪ੍ਰਬੰਧ ਇਹਨਾਂ ਦਾ ਹੈਗਾ। ਜੇਕਰ ਇੱਥੇ ਕੋਈ ਜਾਮ ਲੱਗਦਾ ਇਹਦਾ ਜ਼ਿੰਮੇਵਾਰ ਤਾਂ ਪ੍ਰਸ਼ਾਸਨ ਹੀ ਹੋਊਗਾ।
ਹੂੰ
ਇਸ ਕਰਕੇ ਸਾਡੀਆਂ ਜਾਇਜ਼ ਮੰਗਾਂ ਨੇ, ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਹੈਗੀਆਂ ਨੇ।
ਹੂੰ
ਅਸੀਂ ਮੰਗ ਕਰਦੇ ਹਾਂ ਵੀ ਕਿਸਾਨਾਂ ਦੀ ਘੱਟੋ ਘੱਟ 10,000 ਰੁਪਏ ਜਿਹੜੀ ਪੈਨਸ਼ਨ ਦਿੱਤੀ ਜਾਵੇ, ਕਿਉਂਕਿ ਸਾਰੀ ਜ਼ਿੰਦਗੀ ਖੇਤਾਂ 'ਚ ਲਾਉਂਦੇ ਹੈਗੇ ਨੇ ਕਿਸਾਨ। ਜਿਹੜੀ ਬੀਮਾ ਯੋਜਨਾ ਸਰਕਾਰ ਉਹ ਲੈ ਕੇ ਆਵੇ। ਇਸ ਕਰਕੇ ਇਹਨਾਂ ਮੰਗਾਂ ਨੂੰ ਲੈ ਕੇ ਕਿ ਸਾਡੇ ਤੇ ਕਿਸਾਨਾਂ ਦੇ ਪਰਚੇ ਕੀਤੇ ਨੇ, ਪਰਾਲੀ ਵਾਲੇ ਪਰਚੇ ਕੀਤੇ ਨੇ, ਐਜੀਟੇਸ਼ਨ ਵਾਲੇ ਪਰਚੇ ਕੀਤੇ ਨੇ, ਉਹ ਸਾਰੇ ਪਰਚੇ ਸਰਕਾਰ ਰੱਦ ਕਰੇ। ਇਹਨਾਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਸੰਕੇਤਕ ਤੌਰ ਦੇ ਉੱਤੇ ਆਏ ਹਾਂ।
ਹੂੰ
ਆਉਣ ਵਾਲੇ ਦਿਨਾਂ 'ਚ ਇਹਦੇ ਤੇ ਬਹੁਤ ਵੱਡੇ ਸੰਘਰਸ਼ ਹੋਣੇ ਨੇ ਜੇ ਸਰਕਾਰ ਨੇ ਇੱਧਰ ਧਿਆਨ ਨਾਲ।
ਕਿੰਨੀ ਸੰਖਿਆ ਹੋ ਸਕਦੀ ਅੱਜ, ਕਿੰਨੇ ਇੱਕ?
ਲਗਭਗ 40-45 ਹਜ਼ਾਰ ਲੋਕ ਇੱਥੇ ਆਉਣਗੇ, ਵੱਡੀ ਗਿਣਤੀ, ਵੱਖ-ਵੱਖ ਜਥੇਬੰਦੀਆਂ ਨੇ, ਜਾਂ ਸੰਯੁਕਤ ਕਿਸਾਨ ਮੋਰਚੇ ਨਾਲ ਸੰਬੰਧਿਤ ਜਥੇਬੰਦੀਆਂ ਨੇ।
ਅੱਛਾ, ਤੇ ਤੁਹਾਡਾ ਅੱਗੇ ਵੀ ਕੋਈ ਜਾਣ ਦਾ ਹੈਗਾ ਪ੍ਰੋਗਰਾਮ ਜਾਂ ਇੱਥੇ ਹੀ ਬਹਿ ਕੇ ਤੁਸੀਂ ਆਪਣਾ ਮਤ ਦੇਣਾ?
ਦੇਖੋ, ਅਸੀਂ ਇੱਥੇ ਰੈਲੀ ਕਰਕੇ ਜਾਣੀ ਹੈਗੀ, ਇੱਕ ਦਿਨ ਦਾ ਪ੍ਰੋਗਰਾਮ ਸਾਡਾ ਹੈਗਾ।
ਹੂੰ
ਆਉਣ ਵਾਲੇ ਦਿਨਾਂ 'ਚ ਅਸੀਂ ਸੰਯੁਕਤ ਮੋਰਚੇ ਵੱਲੋਂ ਬਣਾ ਕੇ, ਜੇ ਸਰਕਾਰ ਨੇ ਇਹਦੀ ਕੰਧ ਤੇ ਲਿਖਿਆ ਨਾ ਪੜ੍ਹਿਆ, ਅਸੀਂ ਸੰਕੇਤਕ ਤੌਰ ਦੇ ਉੱਤੇ ਆਏ ਹਾਂ।
ਹੂੰ
ਆਉਣ ਵਾਲੇ ਦਿਨਾਂ 'ਚ ਇਹਦੇ ਤੇ ਵੱਡੇ ਸੰਘਰਸ਼ ਜਿਹੜੇ ਉਹ ਹੋਣਗੇ।
ਠੀਕ ਹੈ। ਤੇ ਸਰਬਜੋਤ, ਕਿਸਾਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਅੱਜ ਅਸੀਂ ਇੱਥੇ ਪਹੁੰਚੇ ਹਾਂ ਔਰ ਇੱਕ ਪੂਰੀ ਤਿਆਰੀ ਜਿਹੜੀ ਹੈਗੀ ਹੈ ਪੁਲਿਸ ਵੱਲੋਂ ਵੀ ਕੀਤੀ ਗਈ ਹੈ। ਇਹ ਜਿਹੜਾ ਬੈਕ ਸਾਈਡ ਦਾ ਰੋਡ ਹੈ, ਇਹ ਸੈਕਟਰ 43 ਅੱਗੇ ਜੋੜਦਾ ਹੈਗਾ, ਸੈਕਟਰ 43 ਜੁਡੀਸ਼ੀਅਲ ਕੋਰਟ ਨੂੰ ਜੋੜਦਾ ਇਹ ਕੋਰਟ। ਇਸ ਪਾਸੇ ਜਿਹੜਾ ਹੈਗਾ ਅਸੀਂ ਗੱਲ ਕਰ ਲਈਏ ਅਟਾਵਾ ਤੋਂ ਜੋੜਦਾ ਹੈ ਰੋਡ। ਹਾਲਾਂਕਿ ਟ੍ਰੈਫਿਕ ਐਡਵਾਈਜ਼ਰੀ ਪਹਿਲਾਂ ਹੀ ਜਾਰੀ ਕਰ ਦਿੱਤੀ ਗਈ ਸੀ ਪੁਲਿਸ ਵੱਲੋਂ ਕਿ ਇਹ ਰੋਡ ਜਿਹੜਾ ਹੈਗਾ ਉਹ ਬੰਦ ਹੋ ਸਕਦੇ ਨੇ ਔਰ ਹੁਣ ਤੱਕ ਦੀ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਇਸ ਨੂੰ ਬੰਦ ਵੀ ਕੀਤਾ ਜਾ ਸਕਦਾ ਹੈ ਇਸ ਰੋਡ ਨੂੰ। ਹਾਲਾਂਕਿ ਫਿਲਹਾਲ ਹਜੇ ਟ੍ਰੈਫਿਕ ਚੱਲ ਰਿਹਾ ਹੈ, ਦੋਵੇਂ ਪਾਸੇ ਟ੍ਰੈਫਿਕ ਚੱਲ ਰਿਹਾ ਹੈ।
ਜੀ ਮਨੋਜ, ਮੈਂ ਇਸੀ ਗੱਲ ਤੇ ਆ ਰਹੀ ਸੀ ਕਿ ਆਮ ਲੋਕਾਂ ਨੂੰ ਕਿੰਨੀ ਪਰੇਸ਼ਾਨੀ ਹੋਏਗੀ, ਕਿਉਂਕਿ ਕੋਰਟ ਕੰਪਲੈਕਸ ਨੇ ਕਈ ਲੋਕਾਂ ਦੀ ਇੱਥੇ ਤਰੀਕਾਂ ਲੱਗੀਆਂ ਹੋਈਆਂ ਨੇ, ਨਾਲ ਹੀ ਬੱਸ ਸਟੈਂਡ ਵੀ ਹੈ, ਵੱਡਾ ਬੱਸ ਸਟੈਂਡ, ਤੇ ਕਿਸ ਤਰੀਕੇ ਦੀ ਮੁਸੀਬਤ ਅੱਜ ਜੋ ਲੋਕ ਨੇ ਉਹ ਝੱਲ ਸਕਦੇ ਨੇ?
ਬਿਲਕੁਲ, ਇਹ ਟ੍ਰੈਫਿਕ ਐਡਵਾਈਜ਼ਰੀ ਜਿਹੜੀ ਟ੍ਰੈਫਿਕ ਪੁਲਿਸ ਵੱਲੋਂ ਦਿੱਤੀ ਗਈ ਹੈ, ਖੱਜਲ ਖਵਾਰੀ ਜ਼ਰੂਰ ਹੋ ਸਕਦੀ ਹੈ ਕਿਉਂਕਿ ਇਹ ਮੇਨ ਰੋਡ ਨੇ। ਇਹ ਜਿਹੜੇ ਰੋਡ ਚੱਲ ਰਹੇ ਹੈ, ਅਜੇ ਜੇਕਰ ਤੁਸੀਂ ਦਿਖਾ ਸਕੋ, ਇਹ ਰੋਡ ਜਿਹੜਾ ਹੈ ਮੇਨ ਹੈ ਕਿਉਂਕਿ ਇਹ ਕਈ ਉਸ ਨੂੰ ਜੋੜਦਾ ਹੈ, ਜੁਡੀਸ਼ੀਅਲ ਕੰਪਲੈਕਸ ਨੂੰ ਜੋੜਦਾ ਹੈ, ਡਿਸਟ੍ਰਿਕਟ ਕੋਰਟ ਨੂੰ ਇਹ ਪੂਰਾ ਜੋੜਦਾ ਹੈ, ਅਟਾਵਾ ਤੋਂ ਹੁੰਦੇ ਹੋਏ ਸਿੱਧਾ ਜੇ ਅਸੀਂ ਮੋਹਾਲੀ ਵੱਲ ਨਿਕਲੀਏ, ਔਰ ਇੱਥੇ ਰੈਸੀਡੈਂਸ ਏਰੀਆ ਵੀ ਹੈ। ਇਹ ਦੇਖੋ ਤੁਸੀਂ, ਉਸ ਪਾਸੇ ਸੈਕਟਰ 41 ਹੈ, ਰੈਸੀਡੈਂਸ ਏਰੀਆ ਹੈ, ਔਰ ਇਸ ਪਾਸੇ ਸੈਕਟਰ 43 ਦੇ ਜਿਹੜੇ ਰੈਸੀਡੈਂਸ ਏਰੀਆ ਹੈ, ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ। ਹਾਲਾਂਕਿ ਇੱਥੇ ਪੂਰਾ ਪੂਰਾ ਬੰਦ ਕਰ ਦਿੱਤਾ ਗਿਆ ਇਸ ਗਰਾਊਂਡ ਨੂੰ, ਦੁਸ਼ਹਿਰਾ ਗਰਾਊਂਡ ਹੈ ਇਹ, ਔਰ ਕਿਸੇ ਵੀ ਨੂੰ ਵੀ ਇੱਥੇ ਪੂਰਾ ਦੇਖੋ ਖੱਜਲ ਖਵਾਰੀ ਤਾਂ ਜ਼ਰੂਰ ਹੋਣੀ ਹੈ ਕਿਉਂਕਿ ਟ੍ਰੈਫਿਕ ਪੁਲਿਸ ਵੱਲੋਂ ਪਹਿਲਾਂ ਹੀ ਡਾਈਵਰਜਨ ਦੀ ਗੱਲ ਕੀਤੀ ਗਈ ਹੈ। 41, 42, 42, 43, 51, 52, 53, ਅਟਾਵਾ ਚੌਂਕ, ਜੁਡੀਸ਼ੀਅਲ ਕੰਪਲੈਕਸ, ਇਹ ਸਾਰੇ ਜਿਹੜੇ ਰੋਡਸ ਨੇ ਉਹਨਾਂ ਨੂੰ ਅੱਜ ਬੰਦ ਕੀਤਾ ਜਾਏਗਾ ਦੁਪਹਿਰ ਨੂੰ, ਕਿਉਂਕਿ 11 ਵਜੇ ਤੋਂ ਇਹਨਾਂ ਦੀ ਜਿਹੜੀ ਸੰਖਿਆ ਹੈ ਉਹ ਲਗਾਤਾਰ ਜਿਹੜਾ ਮੌਬ ਹੈ ਉਹ ਜੁੜੇਗਾ। ਔਰ ਜਿਹੜਾ ਜਿੱਦਾਂ ਪੁਲਿਸ ਦੀ ਜਾਂ ਸੀਆਈਡੀ ਦੀ ਜਿਹੜੀ ਰਿਪੋਰਟ ਹੈ ਉਹਦੇ ਮੁਤਾਬਿਕ ਕਰੀਬ 10,000 ਤੋਂ ਵੀ ਜ਼ਿਆਦਾ ਇੱਥੇ ਕਿਸਾਨ ਜਿਹੜੇ ਹੈ ਉਹ ਪਹੁੰਚ ਸਕਦੇ, ਜਿਸ ਨੂੰ ਲੈ ਕੇ ਬਾਰਡਰ ਏਰੀਆ ਤੇ ਦੇਖੋ ਇਹਦੇ ਵਿੱਚ ਦੋ ਤਿੰਨ ਅਹਿਮ ਗੱਲਾਂ ਨੇ ਕਿਉਂਕਿ ਅੱਜ ਚੰਡੀਗੜ੍ਹ ਦੇ ਵਿੱਚ ਬਹੁਤ ਵੱਡਾ ਇਕੱਠ ਹੋਣ ਵਾਲਾ ਹੈ। ਇੱਕ ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਪ੍ਰੋਟੈਸਟ ਚੱਲ ਰਿਹਾ ਹੈ, ਉੱਥੇ ਵੀ ਕਾਫੀ ਜਿਹੜਾ ਹੈਗਾ ਯੂਨੀਵਰਸਿਟੀ ਦੇ ਜਾਂ ਸਟੂਡੈਂਟਸ ਨੂੰ ਕਾਲ ਦਿੱਤੀ ਗਈ ਹੈ, ਕਾਫੀ ਪੁਲਿਸ ਉੱਥੇ ਲਾਈ ਗਈ ਹੈ। ਦੂਜੇ ਪਾਸੇ ਇਹ ਕਿਸਾਨ ਜਿਹੜੇ ਇੱਥੇ ਪਹੁੰਚ ਰਹੇ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਹੁੜਦੰਗ ਨਾ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ ਨਾ ਖਰਾਬ ਹੋਵੇ, ਉਸ ਨੂੰ ਵੀ ਧਿਆਨ 'ਚ ਰੱਖਦੇ ਹੋਏ ਜਿੰਨੇ ਵੀ ਜਿਹੜੇ ਆਫੀਸਰਸ ਨੇ ਉਹਨਾਂ ਦੀ ਪਹਿਲਾਂ ਹੀ ਮੀਟਿੰਗ ਜਿਹੜੀ ਹੈ ਉਹ ਹੋ ਚੁੱਕੀ ਹੈ।
ਪੁਲਿਸ ਦੇ ਵੱਲੋਂ ਜੋ ਪ੍ਰਬੰਧ ਕੀਤੇ ਗਏ ਨੇ, ਬਹੁਤ ਬਹੁਤ ਸ਼ੁਕਰੀਆ ਸਾਨੂੰ live ਤਸਵੀਰਾਂ ਦਿਖਾਉਣ ਦੇ ਲਈ, ਜਾਣਕਾਰੀ ਦੇਣ ਦੇ ਲਈ।
ਚਾਹੇ
ਤੇ ਦੋ ਵੱਡੇ ਪ੍ਰੋਟੈਸਟ ਅੱਜ ਚੰਡੀਗੜ੍ਹ 'ਚ ਹੋਣ ਜਾ ਰਹੇ ਨੇ। ਮਨੋਜ, ਤਸਵੀਰਾਂ ਅਸੀਂ ਲਗਾਤਾਰ ਦੇਖਣੀਆਂ ਚਾਹਾਂਗੇ, ਤਸਵੀਰਾਂ ਤੁਸੀਂ ਸਾਨੂੰ ਲਗਾਤਾਰ ਦਿਖਾਉਂਦੇ ਰਹੋ। ਤੇ ਦੋ ਵੱਡੇ ਪ੍ਰੋਟੈਸਟ ਅੱਜ ਚੰਡੀਗੜ੍ਹ 'ਚ ਹੋਣ ਜਾ ਰਹੇ ਨੇ। ਡਬਲ ਚੈਲੰਜ ਹੈ ਪੁਲਿਸ ਲਈ ਕਿਉਂਕਿ ਡਬਲ ਪ੍ਰੋਟੈਸਟ ਚੰਡੀਗੜ੍ਹ 'ਚ ਹੋਣ ਜਾ ਰਹੇ ਨੇ, ਜਿਸ ਨੂੰ ਲੈ ਕੇ ਟ੍ਰੈਫਿਕ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ ਕਿਉਂਕਿ ਪੰਜਾਬ ਯੂਨੀਵਰਸਿਟੀ ਸਟੂਡੈਂਟ ਮੋਰਚੇ ਦੇ ਵੱਲੋਂ ਵੀ ਅੱਜ ਪ੍ਰਦਰਸ਼ਨ ਕੀਤਾ ਜਾਣਾ ਹੈ। ਵੱਡੇ ਪੱਧਰ ਤੇ ਪੰਜਾਬ ਯੂਨੀਵਰਸਿਟੀ 'ਚ ਵੀ ਪੁਲਿਸ ਦੀ ਡਿਪਲੋਇਮੈਂਟ ਕੀਤੀ ਗਈ ਹੈ। ਇਸ ਦੇ ਨਾਲ ਹੀ ITBP forces ਦੀ ਤੈਨਾਤੀ ਵੀ ਕੀਤੀ ਗਈ ਹੈ। ਮੇਰੇ ਨਾਲ ਮੇਰੇ ਸਹਿਯੋਗੀ ਉਮੇਸ਼ ਸ਼ਰਮਾ live ਜੁੜੇ ਹੋਏ ਨੇ ਚੰਡੀਗੜ੍ਹ ਯੂਨੀਵਰਸਿਟੀ ਕੈਂਪਸ ਤੋਂ। ਉਮੇਸ਼, ਤਕਰੀਬਨ 9:25 ਮਿੰਟ ਹੋ ਚੁੱਕੇ ਨੇ, ਕਿਹੋ ਜਿਹੀਆਂ ਤਸਵੀਰਾਂ ਪੰਜਾਬ ਯੂਨੀਵਰਸਿਟੀ 'ਚ ਦੇਖਣ ਨੂੰ ਮਿਲ ਰਹੀਆਂ ਨੇ? ਇਹ ਪ੍ਰੋਟੈਸਟ ਕਿੰਨੇ ਵਜੇ ਸ਼ੁਰੂ ਹੋਣਾ ਹੈ ਤੇ ਕਿੰਨੀ ਕੁ ਤਾਦਾਦ ਇੱਥੇ ਸਟੂਡੈਂਟਸ ਦੀ ਦੇਖੀ ਜਾ ਸਕਦੀ ਹੈ? ਹਾਲਾਂਕਿ ਅੱਜ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਪੰਜਾਬ ਯੂਨੀਵਰਸਿਟੀ 'ਚ।
ਦੇਖੋ, ਜਿੱਥੇ ਵੀਸੀ ਆਫਿਸ ਦੀਆਂ ਤਸਵੀਰਾਂ ਨੇ ਔਰ ਪਿੱਛੇ ਵੀਸੀ ਆਫਿਸ ਦੇ ਬਾਹਰ ਡਿਪਲੋਇਮੈਂਟ, ਮੈਂ ਇੱਕ ਵਾਰ ਦਿਖਾ ਦਾਂ ਤਸਵੀਰਾਂ, ਕਿਉਂਕਿ ਸਾਨੂੰ ਜਿੱਥੇ ਤੱਕ ਇਜਾਜ਼ਤ ਹੈ ਜਾਣ ਦੀ, ਇਹ ਦੀਵਾਰ ਤੋਂ ਪਿੱਛੇ ਦੀ ਅਸੀਂ ਦਿਖਾ ਰਹੇ ਕਿ ਰੈਪਿਡ ਐਕਸ਼ਨ ਫੋਰਸ ਤੇ ਚੰਡੀਗੜ੍ਹ ਪੁਲਿਸ, ਇਹ ਵਾਈਸ ਚਾਂਸਲਰ ਔਰ ਡੀਯੂਆਈ ਆਫਿਸ ਹੈ ਪੀਯੂ ਦਾ, ਔਰ ਇਹਦੇ ਬਿਲਕੁਲ ਨਾਲ ਹੀ ਧਰਨਾ ਲੱਗਿਆ ਹੋਇਆ। ਤਾਂ ਪੁਲਿਸ ਦੀ ਡਿਪਲੋਇਮੈਂਟ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਰੈਪਿਡ ਐਕਸ਼ਨ ਫੋਰਸ ਤੈਨਾਤ ਹੈ ਤੇ ਪੁਲਿਸ, ਚੰਡੀਗੜ੍ਹ ਪੁਲਿਸ ਤੈਨਾਤ ਹੈ। ਉਹਨੇ ਬਰੀਫਿੰਗ ਕੀਤੀ ਗਈ ਸੀ ਪੁਲਿਸ ਅਫਸਰਾਂ ਵੱਲੋਂ। ਔਰ ਜਿੱਥੇ ਤੱਕ ਸਵਾਲ ਹੈ ਕਿ ਪ੍ਰੋਟੈਸਟ ਸ਼ੁਰੂ ਹੋਣ ਦਾ, ਦੇਖੋ ਪ੍ਰੋਟੈਸਟ ਸ਼ੁਰੂ ਐਦਾਂ ਨਹੀਂ ਹੈ ਕਿ ਕੋਈ ਨਾਰੇਬਾਜ਼ੀ, ਹਲੇ ਥੋੜਾ ਜਿਹਾ ਸਟੂਡੈਂਟ ਕਿਉਂਕਿ ਗੈਦਰਿੰਗ ਹੋਣਾ ਸ਼ੁਰੂ ਹੋਣਾ ਹੈ ਔਰ ਇੱਥੇ ਇਸੇ ਤਰ੍ਹਾਂ ਹੀ ਚੱਲੇਗਾ, ਪੁਲਿਸ ਏਦਾਂ ਹੀ ਡਿਪਲੋਇਮੈਂਟ ਰਹੇਗੀ। ਔਰ ਕਿਉਂਕਿ ਅੱਜ ਬੰਦ ਦੀ ਕਾਲ ਹੈ, ਛੁੱਟੀ ਐਲਾਨ ਕੱਲ ਕਰਤਾ ਗਿਆ ਸੀਗਾ ਪੀਯੂ ਵੱਲੋਂ, ਸਟੂਡੈਂਟਸ ਨੇ ਇੱਥੇ ਆਣਾ ਹੈ, ਜਿਹੜਾ ਇੱਥੇ ਧਰਨਾ ਲੱਗਿਆ ਹੋਇਆ ਹੈ, ਸਟੇਜ ਨਹੀਂ ਹੈ ਅੱਜ, ਜਿਹੜਾ ਟੈਂਟ ਲੱਗਿਆ ਹੈ ਉੱਥੋਂ ਹੀ ਕੋਈ ਜਿਹਨੇ ਬੋਲਣਾ ਹੈ ਜਾਂ ਕੋਈ ਆਪਣਾ ਗੱਲ ਰੱਖਣੀ ਹੈ ਜਾਂ ਸਟੂਡੈਂਟ ਨੂੰ ਸੰਬੋਧਿਤ ਕਰਨਾ ਹੈ ਉਹ ਹੋਏਗਾ, ਲੇਕਿਨ ਕੋਈ ਅੱਧਾ ਦੀ ਨਾਅਰੇਬਾਜ਼ੀ ਕਰਦੇ ਹੋਏ ਪੂਰੇ ਕੈਂਪਸ ਸਟੂਡੈਂਟ ਨਹੀਂ ਕਰਨਗੇ, ਜਿਹੜੀ ਹਾਲੇ ਤੱਕ ਸਾਡੀ ਗੱਲ ਹੋਈ ਹੈ। ਉਸ ਤੋਂ ਬਾਅਦ ਕਿਸੇ ਜਿਹਨੇ ਆਣਾ ਹੈ ਜਾਂ ਕੋਈ ਬੁਲਾਰਾ ਆਂਦਾ ਜਾਂ ਕੋਈ ਰਾਜਨੀਤਿਕ ਦਲ ਦਾ ਬੰਦਾ ਆਂਦਾ ਜਾਂ ਸਟੂਡੈਂਟ ਲੀਡਰ ਆਪਸ ਕੋਈ ਗੱਲ ਕਰਦੇ ਨੇ, ਤਾਂ ਉਹ ਸਿਰਫ ਜਿੱਥੇ ਟੈਂਟ ਲੱਗਿਆ ਹੋਇਆ ਉੱਥੋਂ ਹੀ ਆਪਣੀ ਗੱਲ ਰੱਖਣਗੇ। ਫਿਲਹਾਲ ਇਹ ਤਸਵੀਰਾਂ ਵਾਈਸ ਚਾਂਸਲਰ ਆਫਿਸ ਦੇ ਬਾਹਰ ਦੀਆਂ ਨੇ, ਜਿੱਥੇ ਰੈਪਿਡ ਐਕਸ਼ਨ ਫੋਰਸ ਦੀ ਤੈਨਾਤੀ ਗਈ ਹੈ, ਚੰਡੀਗੜ੍ਹ ਪੁਲਿਸ ਦੀ ਤੈਨਾਤੀ ਹੈ ਕਈ ਗੇਟਾਂ ਤੇ, ਜਿਹਦੇ ਪੀਯੂ ਦੇ ਗੇਟ ਨੇ, ਚਾਹੇ 1 ਨੰਬਰ ਗੇਟ ਹੋਏ, 2 ਨੰਬਰ ਗੇਟ ਹੋਏ, 3 ਨੰਬਰ ਹੋਏ ਔਰ ਇਹ ਵਾਈਸ ਚਾਂਸਲਰ ਆਫਿਸ ਹੋਏ, ਇੱਥੇ ਪੁਲਿਸ ਦੀ ਲਾਅ ਐਂਡ ਆਰਡਰ ਨੂੰ, ਸਿਚੁਏਸ਼ਨ ਨੂੰ ਮੇਨਟੇਨ ਕਰਨ ਵਾਸਤੇ ਹੀ ਇਹ ਡਿਪਲੋਇਮੈਂਟ ਕੀਤੀ ਗਈ ਹੈ। Over to you Sarabjot.
ਤੇ live ਤਸਵੀਰਾਂ ਉਮੇਸ਼ ਤੁਸੀਂ ਸਾਨੂੰ ਲਗਾਤਾਰ ਦਿਖਾਉਂਦੇ ਰਹੋ ਕਿਸ ਤਰੀਕੇ ਨਾਲ ਦੋ ਪ੍ਰੋਟੈਸਟ ਨੇ ਅੱਜ ਚੰਡੀਗੜ੍ਹ 'ਚ ਕਿਸਾਨਾਂ ਦਾ ਵੱਡਾ ਪ੍ਰਦਰਸ਼ਨ। ਸੈਕਟਰ 43 ਦੁਸ਼ਹਿਰਾ ਗਰਾਊਂਡ ਉੱਤੇ ਸਟੇਜ ਸੱਜ ਚੁੱਕੀ ਹੈ ਤੇ ਟਰੈਕਟਰ ਟਰਾਲੀਆਂ ਦੇ ਰਾਹੀਂ ਸੰਯੁਕਤ ਕਿਸਾਨ ਮੋਰਚੇ ਨਾਲ ਜੁੜੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਉਹ ਇੱਥੇ ਪਹੁੰਚ ਕਰਨਗੀਆਂ ਤੇ 5 ਸਾਲ ਕੰਪਲੀਟ ਹੋਣ ਤੇ ਉਹਨਾਂ ਦੇ ਵੱਲੋਂ ਇੱਕ ਸ਼ਕਤੀ ਪ੍ਰਦਰਸ਼ਨ ਕੀਤਾ ਜਾਏਗਾ। ਦੂਸਰੀ ਤਸਵੀਰਾਂ ਤੁਸੀਂ ਦੇਖ ਪਾ ਰਹੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ live. ਇਹ ਵੀਸੀ ਆਫਿਸ ਹੈ, ਰੇਨੂ ਵਿਗ ਦਾ ਆਫਿਸ ਹੈ, ਉਸ ਦੇ ਬਾਹਰ ਰੈਪਿਡ ਐਕਸ਼ਨ ਫੋਰਸ ਦੀ ਡਿਪਲੋਇਮੈਂਟ ਕੀਤੀ ਗਈ ਹੈ। ਹੋਰ ਵੀ ਆਈਟੀਬੀਪੀ ਦੇ ਜੋ ਜਵਾਨ ਇੱਥੇ ਤੈਨਾਤ ਕੀਤੇ ਗਏ ਨੇ ਕਿ ਲਾਅ ਐਂਡ ਆਰਡਰ ਦੀ ਸਥਿਤੀ ਇੱਥੇ ਖਰਾਬ ਨਾ ਹੋ ਸਕੇ, ਕਿਉਂਕਿ ਪਿਛਲੀ ਵਾਰ ਅਸੀਂ ਦੇਖਿਆ ਸੀ ਕਿਸ ਤਰੀਕੇ ਨਾਲ ਵੱਖ-ਵੱਖ ਜਥੇਬੰਦੀਆਂ ਇੱਥੇ ਪਹੁੰਚੀਆਂ ਸੀ, ਜਿਸ ਦੌਰਾਨ ਇਹ ਟਕਰਾਅ ਵਾਲੀ ਪੂਰੀ ਸਥਿਤੀ ਬਣੀ ਸੀ। ਚੰਡੀਗੜ੍ਹ ਪੁਲਿਸ ਲਈ ਵੀ ਉਸ ਦੌਰਾਨ ਇੱਕ ਵੱਡੀ ਚੁਣੌਤੀ ਪੈਦਾ ਹੋ ਗਈ ਸੀ, ਕਿਉਂਕਿ ਕਿਸ ਤਰੀਕੇ ਨਾਲ ਗੇਟ ਨੰਬਰ 2 ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀ, ਗੇਟ ਨੰਬਰ 1 ਦੀਆਂ ਮਾਫ ਕਰਨਾ, ਜੋ ਕਿ ਜੋ ਪੀਜੀਆਈ ਦੇ ਬਿਲਕੁਲ ਸਾਹਮਣੇ ਹੈ, ਤੇ ਉੱਥੇ ਵੱਡੇ ਪੱਧਰ ਤੇ ਪ੍ਰਦਰਸ਼ਨਕਾਰੀ ਸਟੂਡੈਂਟਸ ਇਕੱਠੇ ਹੋਏ ਸੀ ਤੇ ਗੇਟ ਨੂੰ ਕਿੱਦਾਂ ਤੋੜ ਕੇ ਉਹਨਾਂ ਦੇ ਵੱਲੋਂ ਅੱਗੇ ਜਾਇਆ ਗਿਆ ਸੀ ਤੇ ਉਸ ਤੋਂ ਬਾਅਦ ਉਹ ਗੇਟ ਨੂੰ ਖੋਲ੍ਹ ਦਿੱਤਾ ਗਿਆ ਸੀ। ਅੱਜ ਤਿੰਨੋਂ ਗੇਟਸ ਪੰਜਾਬ ਯੂਨੀਵਰਸਿਟੀ ਦੇ ਖੁੱਲੇ ਹੋਏ ਨੇ। ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਨਾ ਹੋ ਸਕੇ, ਇਸ ਨੂੰ ਲੈ ਕੇ ਪੁਲਿਸ ਜੋ ਹੈ ਪੂਰੀ ਸੁਚੇਤ ਹੈ, ਪੱਬਾ ਭਾਰ।